ਇਹ ਦੇਖੋ ਜੀ, ਪੰਜਾਬ 'ਚ ਨਸ਼ਿਆਂ ਦੀ ਪ੍ਰੋਬਲਮ ਤਾਂ ਹੈਗੀ ਹੀ ਹੈ, ਹਨਾ? ਅਸੀਂ ਉਸ ਨੂੰ ਜੜ ਤੋਂ ਖਤਮ ਕਰਨ ਲਈ ਅਸੀਂ ਇੱਕ ਵਿਸ਼ੇਸ਼ ਮੁਹਿੰਮ ਸਾਡੇ ਸੀਨੀਅਰ ਅਫਸਰਾਂ ਬਾਲਾਂ ਦੇ ਹੁਕਮਾਂ ਨਾਲ ਜੀ ਮੁਹਿੰਮ ਛੇੜੀ ਵੀ ਹੈ। ਨਸ਼ਾ ਵੇਚਦੇ ਨੇ, ਸਮਗਲਿੰਗ ਕਰਦੇ ਹੈ, ਉਹਨਾਂ ਖਿਲਾਫ ਸਖਤ ਕਾਰਵਾਈ ਹੋਊਗੀ ਤੇ ਜੋ ਬੱਚੇ ਨਸ਼ੇ ਤੇ ਲੱਗੇ ਹੈ, ਗੁੰਮਰਾਹ ਹੋਏ ਵੇ ਹੈ, ਅਸੀਂ ਉਹਨਾਂ ਨੂੰ ਸਿੱਧੇ ਰਸਤੇ ਪਾਵਾਂਗੇ ਜੀ।
ਪਿੰਡਾਂ ਦੇ ਵਿੱਚ ਆਪਾਂ ਜਾਂਦੇ ਹਾਂ ਜੀ, ਅਕਸਰ ਚਰਚਾਵਾਂ ਹੁੰਦੀਆਂ ਨੇ ਵੀ ਪੰਜਾਬ ਪੁਲਿਸ ਦੀ ਵੀ ਕਿਸੇ ਨਾ ਕਿਸੇ ਤਰ੍ਹਾਂ ਦੀ ਵਿੱਚ ਸ਼ਹਿ ਹੁੰਦੀ ਹੈ। ਉਸ ਤਰ੍ਹਾਂ ਤੁਸੀਂ ਸਵਾਲ ਵੀ ਤੁਹਾਡੇ ਸਾਹਮਣੇ ਆਉਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਉਸ ਸਵਾਲਾਂ ਨੂੰ?
ਨੌਜਵਾਨਾਂ ਨੂੰ ਇੱਕ ਇਹੀ ਸੰਦੇਸ਼ ਹੈ ਜੀ ਵੀ ਨਸ਼ਾ ਛੱਡ ਕੇ ਤੁਸੀਂ ਲਾਈਫ 'ਚ ਕੁਝ ਵੀ ਕਰੋ, ਸਿਰਫ ਨਸ਼ਾ ਨਾ ਕਰੋ।
ਸਰ, ਅੱਜ ਤੁਸੀਂ ਹਲਕਾ ਦਿੜਬਾ ਦੇ ਪਿੰਡ ਉਭਿਆ ਵਿੱਚ ਨਸ਼ਿਆਂ ਦੇ ਸੰਬੰਧ ਦੇ ਵਿੱਚ ਇੱਕ ਸੈਮੀਨਾਰ ਨੂੰ ਸੰਬੋਧਨ ਕਰਨ ਲਈ ਪਹੁੰਚੇ ਹੋ। ਕਿਸ ਤਰ੍ਹਾਂ ਦੀ ਜਿਹੜੀ ਮੁਹਿੰਮ ਹੈ, ਇਹ ਕਿਸ ਤਰ੍ਹਾਂ ਦਾ ਅ, ਪ੍ਰਚਾਰ ਹੈ ਜਿਹੜਾ ਪੰਜਾਬ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ?
ਇਹ ਦੇਖੋ ਜੀ, ਪੰਜਾਬ 'ਚ ਨਸ਼ਿਆਂ ਦੀ ਪ੍ਰੋਬਲਮ ਤਾਂ ਹੈਗੀ ਹੀ ਹੈ, ਹਨਾ? ਅਸੀਂ ਉਸ ਨੂੰ ਜੜ ਤੋਂ ਖਤਮ ਕਰਨ ਲਈ ਅਸੀਂ ਇੱਕ ਵਿਸ਼ੇਸ਼ ਮੁਹਿੰਮ ਸਾਡੇ ਸੀਨੀਅਰ ਅਫਸਰਾਂ ਬਾਲਾਂ ਦੇ ਹੁਕਮਾਂ ਨਾਲ ਜੀ ਮੁਹਿੰਮ ਛੇੜੀ ਵੀ ਹੈ, ਜਿੱਥੇ ਅਸੀਂ ਹਰ ਪਿੰਡ ਵਿੱਚ ਜਾ ਕੇ, ਹਰ ਗਲੀ ਮੁਹੱਲੇ ਵਿੱਚ ਜਾ ਕੇ ਲੋਕਾਂ ਨੂੰ ਜਿਹੜੇ ਨਸ਼ਿਆਂ ਦੇ ਮਾੜੇ ਪ੍ਰਭਾਵ ਹੈ, ਉਹਨਾਂ ਨੂੰ ਉਸ ਪ੍ਰਤੀ ਜਾਗਰੂਕ ਕਰਦੇ ਹਾਂ ਅਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਪੁਲਿਸ ਦੇ ਕਰਨ ਯੋਗ ਕਾਰਵਾਈ ਹੈ ਜੀ, ਉਸ ਵਿੱਚ ਕੋਈ ਵੀ ਢਿੱਲ ਨਹੀਂ ਹੋਊਗੀ। ਜਿਹੜੇ ਨਸ਼ਾ ਵੇਚਦੇ ਨੇ, ਸਮਗਲਿੰਗ ਕਰਦੇ ਹੈ, ਉਹਨਾਂ ਖਿਲਾਫ ਸਖਤ ਕਾਰਵਾਈ ਹੋਊਗੀ ਤੇ ਜੋ ਬੱਚੇ ਨਸ਼ੇ ਤੇ ਲੱਗੇ ਹੈ, ਗੁੰਮਰਾਹ ਹੋਏ ਵੇ ਹੈ, ਅਸੀਂ ਉਹਨਾਂ ਨੂੰ ਸਿੱਧੇ ਰਸਤੇ ਪਾਵਾਂਗੇ ਜੀ।
ਪਿੰਡਾਂ ਵਿੱਚ ਇਹ ਸੈਮੀਨਾਰ ਮੰਨ ਲਓ ਚੱਲ ਰਹੇ ਨੇਗੇ, ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਹੈ ਜਿਹੜਾ?
ਲੋਕਾਂ ਵੱਲੋਂ ਬਹੁਤ ਭਰਵਾਂ ਸਹਿਯੋਗ ਹੈ ਜੀ। ਲੋਕ ਇਸ ਗੱਲ ਦੀ ਬੜੀ ਸ਼ਲਾਘਾ ਕਰਦੇ ਨੇ ਤੇ ਅੱਗੇ ਆ ਕੇ ਪੁਲਿਸ ਦਾ ਸਾਥ ਦੇਣ ਲਈ ਤਿਆਰ ਨੇ।
ਬਹੁਤ ਸਾਰੇ ਪਿੰਡਾਂ ਦੇ ਵਿੱਚ ਆਪਾਂ ਜਾਂਦੇ ਹਾਂ ਜੀ, ਅਕਸਰ ਚਰਚਾਵਾਂ ਹੁੰਦੀਆਂ ਨੇ ਵੀ ਪੰਜਾਬ ਪੁਲਿਸ ਦੀ ਵੀ ਕਿਸੇ ਨਾ ਕਿਸੇ ਤਰ੍ਹਾਂ ਦੀ ਵਿੱਚ ਸ਼ਹਿ ਹੁੰਦੀ ਹੈ। ਉਸ ਤਰ੍ਹਾਂ ਤੁਸੀਂ ਸਵਾਲ ਵੀ ਤੁਹਾਡੇ ਸਾਹਮਣੇ ਆਉਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਉਸ ਸਵਾਲਾਂ ਨੂੰ?
ਨਹੀਂ, ਦੇਖੋ, ਕੋਈ ਬਲੈਕ ਸ਼ੀਪ ਹੋਵੇ ਜੀ, ਇਸ ਗੱਲ ਨੂੰ ਅਸੀਂ ਜਮਾ ਰੂਲ ਆਊਟ ਨਹੀਂ ਕਰਦੇ, ਪਰ ਇਹੋ ਜੀ ਕੋਈ ਪ੍ਰੋਬਲਮ ਨਹੀਂ ਹੈਗੀ ਪੁਲਿਸ ਬੰਨਿਓ। ਜੇ ਕੋਈ ਵੀ ਇਹੋ ਜਿਹਾ ਅਨਸਰ ਪੁਲਿਸ ਨਾਲ ਇਨਵੋਲਵ ਹੈ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ ਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਜਿਹੜੀਆਂ ਮੰਨ ਲਓ ਪਰਫਾਰਮੈਂਸ ਹੈਗੀ ਜਾਂ ਕਿਸ ਤਰ੍ਹਾਂ ਦੀਆਂ ਯੋਜਨਾਵਾਂ ਨੇ ਪੁਲਿਸ ਦੀਆਂ ਨਸ਼ੇ ਨੂੰ ਲੈ ਕੇ?
ਅਸੀਂ ਇਸੇ ਮੁਹਿੰਮ ਨੂੰ ਜੀ ਲਾਰਜ ਸਕੇਲ ਤੇ ਲੈ ਕੇ ਜਾਵਾਂਗੇ। ਕੋਸ਼ਿਸ਼ ਕਰਾਂਗੇ ਵੀ ਅਸੀਂ ਹਰ ਪਿੰਡ, ਹਰ ਗਲੀ ਮੁਹੱਲਾ ਕਵਰ ਕਰੀਏ ਤੇ ਇਸ ਨਸ਼ੇ ਦੀ ਸਮੱਸਿਆ ਨੂੰ ਜੜੋਂ ਖਤਮ ਕਰੀਏ।
ਤੇ ਇੱਥੇ ਪਹੁੰਚੇ ਸੈਮ- ਅ, ਸੈਮੀਨਾਰ ਜਾਂ ਸੋਸ਼ਲ ਮੀਡੀਆ ਦੇ ਰਾਹੀਂ ਤੁਸੀਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇੱਕ ਇਹੀ ਸੰਦੇਸ਼ ਹੈ ਜੀ ਵੀ ਨਸ਼ਾ ਛੱਡ ਕੇ ਤੁਸੀਂ ਲਾਈਫ 'ਚ ਕੁਝ ਵੀ ਕਰੋ, ਸਿਰਫ ਨਸ਼ਾ ਨਾ ਕਰੋ। ਤੁਸੀਂ ਆਪਣੇ ਆਪ ਨੂੰ ਖੇਡਾਂ ਪ੍ਰਤੀ, ਪੜ੍ਹਾਈ 'ਚ ਇਨਵੋਲਵ ਕਰੋ ਤੇ ਮਤਲਬ ਸਿੱਧੇ ਰਸਤੇ ਪਾਓ ਜੀ।